ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਕੌਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਵਿੱਚ ਡੱਲਾ ਜੀ, ਕਾਂਗਰਸ ਦੀ ਜਿਹੜੀ ਅੰਦਰੂਨੀ ਫੁੱਟ ਅਸੀਂ ਦੇਖ ਰਹੇ ਹਾਂ, ਸਭ ਤੋਂ ਵੱਡੀ ਚੁਣੌਤੀ ਮੰਨੀ ਜਾ ਰਹੀ ਹੈ। ਕਾਫੀ ਕਾਫੀ ਮੁਸ਼ਕਿਲ ਸਿਆਸਤ ਜੋ ਹੈ ਕਾਂਗਰਸ ਪਾਰਟੀ ਲਈ ਨਜ਼ਰ ਆ ਰਹੀ ਹੈ। ਹਾਲਾਂਕਿ ਜੇ ਅਸੀਂ ਗੱਲ ਕਰੀਏ, ਕਾਂਗਰਸ ਪਾਰਟੀ 2018 ਵਿੱਚ ਜਦੋਂ ਵੋਟਾਂ ਪਈਆਂ ਤਾਂ ਇਹੀ ਕਾਂਗਰਸ ਪਾਰਟੀ ਪਹਿਲੀ ਪੋਜੀਸ਼ਨ ਤੇ ਸੀ, ਦੂਜੇ ਨੰਬਰ ਤੇ ਸੀ shiromani Akali Dal. ਅੱਜ ਸਥਿਤੀਆਂ ਬਦਲ ਸਕਦੀਆਂ ਨੇ ਕਿਉਂਕਿ ਸਿਆਸਤ Punjab ਦੀ ਪੂਰੀ ਤਰ੍ਹਾਂ ਨਾਲ ਬਦਲੀ ਹੋਈ ਨਜ਼ਰ ਆ ਰਹੀ ਹੈ, ਜਦੋਂ ਆਮ ਆਦਮੀ ਪਾਰਟੀ Punjab ਦੇ ਵਿੱਚ ਸੱਤਾ ਵਿੱਚ ਹੈ ਅਤੇ ਉਹ ਬਿਨਾਂ ਮੁਕਾਬਲੇ ਵੀ ਕਈ ਸੀਟਾਂ ਜਿੱਤ ਚੁੱਕੀ ਹੈ। ਸੋ ਆਮ ਆਦਮੀ ਪਾਰਟੀ ਦੇ ਮੁਕਾਬਲੇ ਵਿੱਚ ਆਉਣ ਤੋਂ ਬਾਅਦ ਸਿਆਸੀ ਤਸਵੀਰ ਕਿਸ ਤਰ੍ਹਾਂ ਦੀ ਬਦਲੀ ਹੈ ਸਾਰੀਆਂ ਸਿਆਸੀ ਪਾਰਟੀਆਂ ਨੂੰ ਲੈ ਕੇ, ਇਹ ਕਿੰਨੀ ਕੁ ਵੱਡੀ ਚੁਣੌਤੀ ਆਮ ਆਦਮੀ ਪਾਰਟੀ ਜੋ ਹੈ ਬਾਕੀ ਸਿਆਸੀ ਪਾਰਟੀਆਂ ਲਈ ਵੀ ਹੋ ਸਕਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਤਾਂ ਕਿਸ ਤਰ੍ਹਾਂ ਦੇ ਚੋਣ ਟ੍ਰੈਂਡ ਹੋ ਸਕਦੇ ਨੇ ਇਹਨਾਂ ਚੋਣਾਂ ਦੇ, ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਤੁਸੀਂ ਬਹੁਤ ਹੀ ਮਹੱਤਵਪੂਰਨ ਸਵਾਲ ਕੀਤਾ ਹੈ। 2018 ਦੇ ਵਿੱਚ ਪਿਛਲੀ ਵਾਰ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਵੋਟਾਂ ਪਈਆਂ ਸੀ ਔਰ ਉਸ ਵੇਲੇ Punjab ਦੇ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ Singh ਔਰ ਉਦੋਂ ਸਿੱਧਾ ਮੁਕਾਬਲਾ ਸੀਗਾ, ਇੱਕ ਪਾਸੇ ਸੀ Akali ਬੀਜੇਪੀ ਔਰ ਇੱਕ ਪਾਸੇ ਸੀ ਕਾਂਗਰਸ ਪਾਰਟੀ। ਔਰ ਸਾਨੂੰ ਪਤਾ ਹੈ ਉਦੋਂ Akali ਬੀਜੇਪੀ ਦਾ ਗੱਠਜੋੜ ਸੀ ਔਰ ਆਮ ਆਦਮੀ ਪਾਰਟੀ ਨੇ 2018 ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਚੋਣਾਂ ਲੜੀਆਂ ਨਹੀਂ ਸੀ। ਅਜਿਹੇ ਹਾਲਾਤਾਂ ਦੇ ਵਿੱਚ ਕਾਂਗਰਸ ਨੰਬਰ 1 ਤੇ ਰਹੀ, ਨੰਬਰ 2 ਤੇ ਰਹੇ shiromani Akali Dal Badal, Sukhbir Badal ਦਾ, ਪ੍ਰਕਾਸ਼ Singh Badal ਦਾ ਧੜਾ ਨੰਬਰ 2 ਤੇ ਰਿਹਾ। ਹੁਣ ਜਿਹੜੀ ਅੱਜ ਦੀ ਸਥਿਤੀ ਹੈ, ਅੱਜ ਆਮ ਆਦਮੀ ਪਾਰਟੀ ਵੀ ਸੱਤਾ 'ਚ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ। ਅੱਜ ਜਿਹੜੀ ਸੱਤਾ ਧਿਰ ਹੈ ਉਹ ਆਮ ਆਦਮੀ ਪਾਰਟੀ ਹੈ ਔਰ ਬਿਨਾਂ ਆਖਰੀ ਨਤੀਜੇ ਆਏ ਸੋ ਸਰਬਸੰਮਤੀ ਦੇ ਨਾਲ ਕਈ ਸੀਟਾਂ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਔਰ ਇਹ ਜਿਹੜੀ ਚੋਣ ਹੈ, ਇਹਦੇ ਵਿੱਚ ਕਈ ਤਰ੍ਹਾਂ ਦੇ ਨਾਟਕੀ ਘਟਨਾਕ੍ਰਮ ਵਾਪਰੇ ਨੇ। ਅਸੀਂ ਗੁਰਪ੍ਰੀਤ ਸੇਖੋਂ ਇੱਕ ਕੈਂਡੀਡੇਟ ਸੀਗਾ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ, ਜੇਲ੍ਹ ਭੇਜਿਆ, ਫਿਰ ਉਹ ਰਿਹਾ ਹੋ ਕੇ ਆਇਆ, ਹਾਈ ਕੋਰਟ ਦੇ ਦਖਲ ਆਏ। ਫਿਰ ਪਟਿਆਲਾ ਪੁਲਿਸ ਦੀ ਇੱਕ ਕਾਲ ਰਿਕਾਰਡਿੰਗ ਦਾ ਦਾਅਵਾ ਕਰਤਾ sukhbir Singh Badal ਨੇ ਕਿ ਪੁਲਿਸ ਪ੍ਰਸ਼ਾਸਨ ਮਦਦ ਕਰ ਰਿਹਾ ਖਿੱਚ ਕੇ ਸਰਕਾਰ ਦਾ ਔਰ ਸਾਡੇ ਖਿਲਾਫ ਹੈ। ਫਿਰ ਉਹ ਹਾਈ ਕੋਰਟ ਤੱਕ ਗੱਲ ਪਹੁੰਚੀ, ਇਲੈਕਸ਼ਨ ਕਮਿਸ਼ਨ ਤੱਕ ਪਹੁੰਚੀ, ਐਸਐਸਪੀ ਛੁੱਟੀ ਤੇ ਭੇਜੇ ਗਏ, ਉਹ ਆਡੀਓ ਕਲਿੱਪ ਜਾਂਚ ਲਈ ਭੇਜੀ ਗਈ। ਹਾਲਾਂਕਿ ਇਹ ਤਾਂ ਹੁਣ ਪਤਾ ਬਾਅਦ ਦੇ ਵਿੱਚ ਹੀ ਲੱਗਣਾ ਹੈ ਕਿ ਉਹ ਅਸਲੀ ਸੀ ਜਾਂ ਨਕਲੀ ਸੀ, ਕਿਉਂਕਿ ਪਟਿਆਲਾ ਪੁਲਿਸ ਕਹਿੰਦੀ ਸੀ ਇਹ ਸਾਡੇ ਅਫਸਰਾਂ ਦੀ ਆਵਾਜ਼ ਨਹੀਂ, ਨਕਲੀ ਹੈ। Sukhbir Badal ਦਾ ਦਾਅਵਾ ਸੀ ਕਿ ਸੀਬੀਆਈ ਤੋਂ ਜਾਂਚ ਕਰਾਓ, ਇਹ ਅਸਲੀ ਹੈ। ਸੋ ਕਈ ਤਰ੍ਹਾਂ ਦੇ ਨਾਟਕੀ ਘਟਨਾਕ੍ਰਮ ਆਏ। bhagwant mann ਲਗਭਗ 10 ਦਿਨ ਦੂਰ ਰਹੇ ਚੋਣ ਪ੍ਰਚਾਰ ਤੋਂ। ਉਹ ਕੋਈ ਰੋਡ ਸ਼ੋਅ, ਕੋਈ ਰੈਲੀ ਉਹਨਾਂ ਨੇ ਨਹੀਂ ਕੀਤੀ ਇਹਨਾਂ ਚੋਣਾਂ ਦੇ ਲਈ। ਉਹਨਾਂ ਨੇ ਕੱਲ੍ਹ ਸਿਰਫ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਦਾਅਵਾ ਕੀਤਾ ਕਿ ਬਿਲਕੁਲ ਨਿਰਪੱਖ ਚੋਣਾਂ ਹੋ ਰਹੀਆਂ ਨੇ, ਕਿਸੇ ਨਾਲ ਕੋਈ ਧੱਕਾ ਨਹੀਂ। ਸੋ ਬਲਕਿ ਉਹਨਾਂ ਨੇ ਤੰਜ ਕਸੇ ਵਿਰੋਧੀਆਂ ਤੇ। ਪਰ ਹੁਣ ਜਿਹੜਾ ਵੱਡਾ ਸਵਾਲ ਹੈ ਕਾਂਗਰਸ ਦੀ ਸਿਆਸੀ ਇੱਜ਼ਤ ਹੁਣ ਦਾਅ ਤੇ ਹੈ। ਪਿਛਲੇ ਕੁਝ ਸਮੇਂ ਤੋਂ ਭਾਵੇਂ ਤਰਨਤਾਰਨ ਦੀ ਜ਼ਿਮਨੀ ਚੋਣ ਹੈ ਜਾਂ ਭਾਵੇਂ ਲੁਧਿਆਣੇ ਦੀ ਭਾਰਤ ਭੂਸ਼ਣ ਆਸ਼ੂ ਵਾਲੀ ਜ਼ਿਮਨੀ ਚੋਣ ਹੈ, ਕਾਂਗਰਸ ਸਾਨੂੰ ਧੜਿਆਂ ਦੇ ਵਿੱਚ ਤਾਂ ਦਿਖਾਈ ਦਿੱਤੀ ਹੈ। ਤਰਨਤਾਰਨ 'ਚ ਧੜੇਬਾਜ਼ੀ ਥੋੜ੍ਹੀ ਘਟੀ ਸੀ, ਲੇਕਿਨ ਪ੍ਰਧਾਨ ਰਾਜਾ ਵੜਿੰਗ ਦਾ ਜਿਸ ਤਰੀਕੇ ਨਾਲ ਮਜ਼੍ਹਬੀ ਸਿੱਖ ਭਾਈਚਾਰੇ ਦੇ ਇੱਕ ਆਗੂ ਤੇ ਬਿਆਨ ਆਇਆ, ਉਹਨੇ ਸਿਆਸੀ ਗਰਮਾਹਟ ਪੈਦਾ ਕਰਤੀ। ਰਾਜਾ ਵੜਿੰਗ ਪੁਲਿਸ ਕੋਰਟ ਕਚਹਿਰੀਆਂ ਦੇ ਵਿੱਚ ਉਹ ਕੇਸ ਹੁਣ ਲੜ ਰਹੇ ਨੇ। ਹਾਲਾਂਕਿ ਮਾਫੀ ਮੰਗੀ ਰਾਜਾ ਵੜਿੰਗ ਨੇ, ਲੇਕਿਨ ਹਜੇ ਅਦਾਲਤੀ ਜਾਂ ਕਾਨੂੰਨੀ ਆਖਰੀ ਫੈਸਲੇ ਰਾਜਾ ਵੜਿੰਗ ਦੇ ਕੇਸਾਂ ਤੇ ਨਹੀਂ ਆਏ। ਹੁਣ ਉਸ ਕੇਸ ਦਾ ਵੀ, ਰਾਜਾ ਵੜਿੰਗ ਦੀਆਂ ਟਿੱਪਣੀਆਂ ਦਾ ਵੀ ਇਹਨਾਂ ਚੋਣਾਂ 'ਚ ਅਸਰ ਪੈ ਸਕਦਾ ਹੈ। 1,36,46,450 ਵੋਟਰ ਨੇ। ਸੋ ਇਹਦਾ ਮਤਲਬ ਹੈ punjab ਦੇ ਵਿੱਚ ਪੇਂਡੂ ਇਲਾਕਿਆਂ ਦੇ ਵਿੱਚ ਬਹੁਤ ਵੱਡੀ ਜਨਸੰਖਿਆ ਜਿਹੜੀ ਉਹ ਸਿੱਧੇ ਅਸਿੱਧੇ ਰੂਪ ਦੇ ਵਿੱਚ ਇਹਨਾਂ ਵੋਟਾਂ ਨਾਲ ਜੁੜੀ ਹੈ, ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ। ਔਰ ਕਾਂਗਰਸ ਪਿਛਲੇ ਸਮੇਂ ਤੋਂ ਅਸੀਂ ਵੇਖ ਰਹੇ ਹਾਂ ਆਪਸੀ ਫੁੱਟ ਦਾ ਸ਼ਿਕਾਰ ਹੈ ਕਿਤੇ ਨਾ ਕਿਤੇ। ਕਾਂਗਰਸ ਦੇ ਵਿੱਚ ਵੱਖ-ਵੱਖ ਧੜੇ ਨੇ, ਵੱਖ-ਵੱਖ ਗੁੱਟ ਨੇ, ਔਰ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਹੀ ਵਿਵਾਦ ਪੈਦਾ ਹੋ ਗਿਆ ਵੱਡਾ, ਇੱਕ ਪਾਸੇ ਸਿੱਧੂ ਪਰਿਵਾਰ ਹੈ ਔਰ ਦੂਜੇ ਪਾਸੇ ਕਾਂਗਰਸ ਦੇ ਕਈ ਲੀਡਰ ਨੇ, ਔਰ ਨਵਜੋਤ ਕੌਰ ਸਿੱਧੂ ਦੇ ਇੱਕ ਸਧਾਰਨ ਬਿਆਨ ਤੋਂ ਬਾਅਦ ਜਿਸ ਤਰੀਕੇ ਨਾਲ ਕਾਂਗਰਸੀਆਂ ਨੇ ਟਿੱਪਣੀਆਂ ਕੀਤੀਆਂ ਤੇ ਫਿਰ ਵਾਰ ਪਲਟਵਾਰ ਹੋਏ, ਡਾਕਟਰ ਨਵਜੋਤ ਕੌਰ ਨੇ ਵੀ ਪਲਟਵਾਰ ਕੀਤਾ, ਤੇ ਪੋਜੀਸ਼ਨ ਇਹ ਬਣ ਗਈ ਕਿ ਕਾਂਗਰਸ ਪਾਰਟੀ ਤੋਂ ਵਿਰੋਧੀ ਧਿਰਾਂ ਸਵਾਲ ਕਰਨ ਲੱਗ ਗਈਆਂ ਵੀ ਕੀ ਸੱਚਮੁੱਚ ਕਾਂਗਰਸ ਪਾਰਟੀ ਦੇ ਵਿੱਚ ਮੁੱਖ ਮੰਤਰੀਸ਼ਿਪ ਫॉर ਸੇਲ ਹੈ। ਕੈਪਟਨ ਅਮਰਿੰਦਰ ਨੇ ਤਾਂ ਨਕਾਰਿਆ, ਪਰ ਸੁਨੀਲ ਜਾਖੜ ਕਹਿੰਦਾ 350 ਕਰੋੜ, ਮੈਨੂੰ ਸ਼ੱਕ ਹੈ ਇੱਕ ਵਾਰੀ ਮੁੱਖ ਮੰਤਰੀ 350 ਕਰੋੜ ਨਾਲ ਬਣਿਆ। ਹੁਣ ਜਦੋਂ ਇਹ ਆਮ ਰੌਲੇ ਨੇ ਕਾਂਗਰਸ ਦੇ ਵਿੱਚ ਕਿ ਟਿਕਟਾਂ ਲਈ ਪੈਸੇ ਮੰਗੇ ਗਏ, ਭਾਵੇਂ ਵਿਧਾਨ ਸਭਾ ਦੀਆਂ ਸੀ, ਭਾਵੇਂ ਬਾਈ ਦੀਆਂ ਸੀ, ਭਾਵੇਂ ਕੋਈ ਵੀ ਸੀ punjab 'ਚ ਕੌਂਸਲਰਾਂ ਦੀਆਂ ਸੀ, ਜਦੋਂ ਇਹ ਰੌਲੇ ਪੈ ਗਏ ਕਿ ਟਿਕਟਾਂ ਲਈ ਪੈਸੇ ਮੰਗੇ ਗਏ, ਤੇ ਫਿਰ ਇਹ ਵਿਵਾਦ ਤਾਂ ਵੱਡਾ ਖੜ੍ਹਾ ਹੋਣਾ ਸੀ। ਹਾਲਾਂਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਾਂ ਪੰਚਾਇਤ ਸਮਿਤੀ ਦੀਆਂ ਟਿਕਟਾਂ 'ਚ ਕਿਸੇ ਤੋਂ ਪੈਸਾ ਲਿਆ ਹੋਵੇ, ਇਸ ਤਰੀਕੇ ਦੇ ਇਲਜ਼ਾਮ ਤਾਂ ਨਹੀਂ ਆਏ, ਪਰ ਵੱਡੀਆਂ ਚੋਣਾਂ ਦੇ ਵਿੱਚ ਜਿਹੜੇ ਇਲਜ਼ਾਮ ਕਾਂਗਰਸ ਤੇ ਆਏ ਔਰ ਵਿਰੋਧੀਆਂ ਨੇ ਜਿਸ ਤਰ੍ਹਾਂ ਨਾਲ ਕਾਂਗਰਸ ਨੂੰ ਨਿਸ਼ਾਨਾ ਬਣਾਇਆ, ਉਹ ਕਾਂਗਰਸ ਦੇ ਲਈ ਵੀ ਕੋਈ ਆਸਾਨ ਸਥਿਤੀ ਨਹੀਂ ਹੈ ਇਹਨਾਂ ਚੋਣਾਂ ਦੇ ਵਿੱਚ। ਇਸ ਵਾਰ 2018 'ਚ ਸੱਤਾ 'ਚ ਸੀ ਕੈਪਟਨ ਅਮਰਿੰਦਰ ਸਿੰਘ, ਉਦੋਂ ਪਹਿਲੇ ਨੰਬਰ ਤੇ ਕਾਂਗਰਸ ਆ ਗਈ। ਹੁਣ ਲੋਕ ਸਭਾ ਦੀਆਂ ਚੋਣਾਂ ਕਾਂਗਰਸ ਜਿੱਤਦੀ ਹੈ 8 ਸੀਟਾਂ, ਤੇ ਰਾਜਾ ਵੜਿੰਗ ਔਰ ਸਾਰੇ ਲੋਕ ਦਾਅਵਾ ਕਰਦੇ ਨੇ ਕਾਂਗਰਸ ਵਾਲੇ ਕਿ ਜ਼ਿਮਨੀ ਚੋਣਾਂ ਤਾਂ ਸਰਕਾਰ ਜਿੱਤ ਜਾਂਦੀ ਹੈ, ਪਰ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਜ਼ਿਮਨੀ ਚੋਣਾਂ ਨਹੀਂ ਨੇ। 1 ਕਰੋੜ 36 ਲੱਖ ਵੋਟਰਾਂ ਨੇ ਆਪਣੇ ਮਤ ਦਾ ਪ੍ਰਯੋਗ ਕਰਨਾ ਹੈ। ਔਰ ਵਿਧਾਨ ਸਭਾ 'ਚ 2022 ਚ ਸੀ 1 ਕਰੋੜ 96 97 ਲੱਖ ਵੋਟਰ, ਔਰ ਲੋਕ ਸਭਾ ਦੇ ਵਿੱਚ 2 ਕਰੋੜ ਤੋਂ ਥੋੜ੍ਹੀਆਂ ਜਿਹੀਆਂ ਵੋਟਾਂ ਜ਼ਿਆਦਾ ਸੀ। ਸੋ 1 ਕਰੋੜ 36 ਲੱਖ ਵੋਟਾਂ ਦੀ ਗਿਣਤੀ ਬਹੁਤ ਵੱਡੀ ਗਿਣਤੀ ਹੈ। ਇਹਦਾ ਮਤਲਬ ਹੈ ਕਿ ਕਾਂਗਰਸ ਦੀ ਪੋਜੀਸ਼ਨ, ਜਿਹੜੀਆਂ 8 ਲੋਕ ਸਭਾ ਸੀਟਾਂ ਜਿੱਤਣ ਵਾਲੀ ਪਾਰਟੀ ਹੈ, ਇਹਨਾਂ ਚੋਣਾਂ ਦੇ ਵਿੱਚ ਕੀ ਰਹਿੰਦੀ ਹੈ? ਕੀ ਕਾਂਗਰਸ ਪਹਿਲੇ ਨੰਬਰ ਤੇ ਰਹਿੰਦੀ ਹੈ, ਦੂਜੇ ਨੰਬਰ ਤੇ ਰਹਿੰਦੀ ਹੈ, ਤੀਜੇ ਨੰਬਰ ਤੇ ਰਹਿੰਦੀ ਹੈ ਜਾਂ ਚੌਥੇ ਨੰਬਰ ਤੇ ਰਹਿੰਦੀ ਹੈ? ਕਿਉਂਕਿ ਤਰਨ ਤਾਰਨ ਚ ਕਾਂਗਰਸ ਚੌਥੇ ਨੰਬਰ ਤੇ ਰਹੀ, ਭਾਵੇਂ ਜ਼ਿਮਨੀ ਚੋਣ ਬਰਨਾਲੇ ਵਾਲੀ ਕਾਂਗਰਸ ਜਿੱਤ ਗਈ, ਜਿੱਥੇ ਆਪ ਦਾ ਬਾਗੀ ਸੀ। ਪਰ ਆਹ ਜਿਹੜੀਆਂ ਜ਼ਿਲ੍ਹਾ ਪੰਚਾਇਤ ਔਰ ਜ਼ਿਲ੍ਹਾ ਪੰਚਾਇਤ ਸਮਿਤੀਆਂ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਅਗਰ ਕਾਂਗਰਸ ਪਾਰਲੀਮੈਂਟ 'ਚ 8 ਸੀਟਾਂ ਜਿੱਤਦੀ ਹੈ ਔਰ ਕਾਂਗਰਸ ਦਾਅਵਾ ਕਰਦੀ ਹੈ ਕਿ 27 'ਚ ਸਾਡੀ ਸਰਕਾਰ ਆ ਰਹੀ ਹੈ, ਔਰ ਕਾਂਗਰਸ ਇਹ ਕਹਿੰਦੀ ਹੈ ਕਿ ਸਾਡੇ 'ਚ ਕੋਈ ਫੁੱਟ ਨਹੀਂ ਹੈ, ਸਾਡੇ 'ਚ ਡੈਮੋਕ੍ਰੇਸੀ ਹੈ, ਸਾਡੇ ਲੀਡਰ ਚੋਣਾਂ ਵੇਲੇ ਸਾਰੇ ਇਕੱਠੇ ਹੋ ਜਾਂਦੇ ਨੇ, ਇੱਕ ਦੂਜੇ ਨੂੰ ਨਹੀਂ ਹਰਾਉਂਦੇ, ਤੇ ਫਿਰ ਕਾਂਗਰਸ ਨੂੰ ਇਹ ਚੋਣਾਂ ਜਿੱਤਣੀਆਂ ਬਣਦੀਆਂ ਨੇ। ਕਾਂਗਰਸ ਜਿੱਤਦੀ ਹੈ ਜਾਂ ਨਹੀਂ ਜਿੱਤਦੀ, ਇਹ ਵਕਤ ਦੱਸੂਗਾ। ਪਰ ਜੇ ਕਾਂਗਰਸ ਜਿੱਤ ਗਈ, ਇਹਦਾ ਮਤਲਬ ਹੈ 8 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਕਾਂਗਰਸ ਜਿੱਤੀ, ਉਹ ਤੁੱਕਾ ਨਹੀਂ ਸੀ। ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਉਹ ਇਸ ਕਰਕੇ ਕਾਂਗਰਸ ਜਿੱਤੀ ਕਿਉਂਕਿ ਉਦੋਂ ਇਹ ਗੱਲ ਬਣ ਰਹੀ ਸੀ ਕਿ ਇੰਡੀਆ ਗੱਠਜੋੜ ਤਕੜਾ ਹੋ ਜਾਊਗਾ, ਇੰਡੀਆ ਗੱਠਜੋੜ ਜਿੱਤ ਸਕਦਾ ਹੈ ਔਰ ਹਰਾ ਦੂਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਗੱਠਜੋੜ ਨੂੰ, ਜਦਕਿ ਉਹਨਾਂ ਨੂੰ ਹਰਾ ਨਹੀਂ ਸਕਿਆ ਇੰਡੀਆ ਗੱਠਜੋੜ। ਇੰਡੀਆ ਗੱਠਜੋੜ ਟੁੱਟਦਾ ਹੀ ਚਲਿਆ ਗਿਆ। ਹੁਣ ਤਾਂ ਅਰਵਿੰਦ ਕੇਜਰੀਵਾਲ ਵੀ ਮੈਨੂੰ ਲੱਗਦਾ ਇੰਡੀਆ ਗੱਠਜੋੜ 'ਚ ਸ਼ਾਇਦ ਹੈ ਜਾਂ ਨਹੀਂ, ਇਹ ਵੀ ਨਹੀਂ ਪਤਾ। ਇਸ ਕਰਕੇ ਅਗਰ ਪਾਰਲੀਮੈਂਟ ਦੀਆਂ 8 ਸੀਟਾਂ ਤੁੱਕਾ ਨਹੀਂ ਸੀ, ਤੇ ਰਾਜਾ ਵੜਿੰਗ ਦੀ ਅਗਵਾਈ 'ਚ ਇਹ ਚੋਣਾਂ ਕਾਂਗਰਸ ਲਈ ਜਿੱਤਣੀਆਂ ਬਣਦੀਆਂ ਨੇ। ਅਗਰ ਕਾਂਗਰਸ ਇਹ ਚੋਣਾਂ ਨਹੀਂ ਜਿੱਤ ਸਕਦੀ, ਫਿਰ ਕਾਂਗਰਸ ਨੂੰ ਇਹ ਮੰਨਣਾ ਪਊਗਾ ਕਿ ਆਪਸੀ ਗੁੱਟਬਾਜ਼ੀ, ਆਪਸੀ ਫੁੱਟ, ਇਹਨਾਂ ਸਾਰੀਆਂ ਗੱਲਾਂ ਦਾ ਪ੍ਰਭਾਵ ਪਿਆ ਤੇ ਅਸੀਂ ਪਿੱਛੇ ਰਹਿ ਗਏ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਪਹਿਲੀ ਵਾਰੀ ਚੋਣਾਂ ਲੜ ਰਹੀ ਹੈ ਔਰ ਚੋਣਾਂ ਤੋਂ ਬਿਨਾਂ ਹੀ ਕਈ ਸੀਟਾਂ ਉਹਨਾਂ ਨੇ ਸਰਬਸੰਮਤੀ ਨਾਲ ਜਿੱਤੀਆਂ ਨੇ ਜਾਂ ਕਈ ਜਗ੍ਹਾ ਦੂਸਰੇ ਕੈਂਡੀਡੇਟਾਂ ਦੇ ਕਾਗਜ਼ ਰੱਦ ਹੋ ਗਏ। ਹਾਲਾਂਕਿ ਕਾਂਗਰਸ ਵੀ 3 ਜਿੱਤੀ ਹੈ ਆਜ਼ਾਦ ਔਰ 8, ਕਾਂਗਰਸ 3 ਔਰ ਆਜ਼ਾਦ 8 ਜਿੱਤੇ ਨੇ, ਔਰ ਪੁਨਰ ਸੁਰਜੀਤ akali dal ਆਜ਼ਾਦ ਖੜ ਰਿਹਾ ਕੈਂਡੀਡੇਟ ਉਹਨਾਂ ਦੇ। ਸੋ ਪੰਜ ਧਿਰਾਂ ਨੇ। ਪਿਛਲੀ ਵਾਰੀ ਦੋ ਵੱਡੀਆਂ ਧਿਰਾਂ ਸੀ, akali ਬੀਜੇਪੀ ਇੱਕ ਪਾਸੇ, ਕਾਂਗਰਸ ਇੱਕ ਪਾਸੇ। ਇਸ ਵਾਰੀ ਬੀਜੇਪੀ ਅਲੱਗ ਹੈ, ਆਮ ਆਦਮੀ ਪਾਰਟੀ ਅਲੱਗ ਹੈ, ਨਵੀਂ ਪਾਰਟੀ ਹੈ, ਸੱਤਾਧਾਰੀ ਪਾਰਟੀ ਹੈ, ਔਰ ਪੁਨਰ ਸੁਰਜੀਤ akali dal, ਜਿਹੜਾ akali dal ਨੂੰ akali dal ਚੋਂ ਵੱਖ ਹੋ ਕੇ ਬਣਿਆ ਇੱਕ ਤਰੀਕੇ ਨਾਲ।
ਔਰ ਆਮ ਆਦਮੀ ਪਾਰਟੀ ਵੱਡਾ ਵੋਟ ਸ਼ੇਅਰ sukhbir badal ਦਾ ਔਰ ਕਾਂਗਰਸ ਦਾ ਵੀ ਇਹਨਾਂ ਨੇ ਖਾਧਾ, akali dal ਦਾ ਵੀ ਲੋਕ ਸਭਾ 'ਚ। ਬੀਜੇਪੀ ਕਿਸੇ ਵੇਲੇ akali dal ਨਾਲ ਸੀ, ਉਹ ਇਕੱਲੀ ਹੈ। ਸੋ ਜੇ ਆਪਾਂ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਪਰਸਪੈਕਟਿਵ ਤੋਂ ਗੱਲ ਕਰੀਏ, ਇਹਨਾਂ ਦੇ ਮੱਦੇਨਜ਼ਰ ਗੱਲ ਕਰੀਏ, ਤੇ ਕਾਂਗਰਸ ਦੇ ਲਈ ਜਿੱਤਣਾ ਲਾਜ਼ਮੀ ਹੈ ਅਗਰ ਕਾਂਗਰਸ ਦਾਅਵਾ ਕਰਦੀ ਹੈ ਕਿ 27 'ਚ ਅਸੀਂ ਸਰਕਾਰ ਬਣਾਵਾਂਗੇ। ਔਰ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ, ਇਹਦਾ ਮਤਲਬ ਹੈ bhagwant mann ਨੇ ਜਿਹੜੇ ਦਾਅਵੇ ਕੀਤੇ, ਜਿਹੜੇ ਕੰਮ ਕੀਤੇ, ਭਾਵੇਂ ਮੁਹੱਲਾ ਕਲੀਨਿਕ ਬਣਾਏ, ਭਾਵੇਂ ਟੇਲਾਂ ਤੱਕ ਪਾਣੀ, ਭਾਵੇਂ ਖੇਤਾਂ 'ਚ ਦਿਨੇ ਬਿਜਲੀ, 56,000 ਨੌਕਰੀਆਂ ਔਰ ਮੁਫਤ ਬਿਜਲੀ ਔਰ ਤਮਾਮ ਉਹ ਵਿਰੋਧੀ ਮੁੱਦੇ, ਲੈਂਡ ਪੂਲਿੰਗ ਦਾ, ਹੜ੍ਹਾਂ ਦੇ ਵਿੱਚ ਮੁਕੰਮਲ ਮਦਦ ਦਾ, ਜਿਹੜੇ ਲੱਗਦੇ ਨੇ ਇਲਜ਼ਾਮ ਸੱਤਾਧਾਰੀ ਧਿਰ ਤੇ ਕਿ ਪੂਰੇ ਨਹੀਂ ਕੀਤੇ। ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ, ਇਹਦਾ ਮਤਲਬ ਹੈ ਲੋਕ ਇਸ ਧਾਰਨਾ ਦੇ ਵਿੱਚ ਹੈ ਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਔਰ ਜ਼ਿਲ੍ਹਾ ਔਰ ਪੰਚਾਇਤ ਸਮਿਤੀਆਂ 'ਚ ਵੀ ਆਪ ਨੂੰ ਵੋਟ ਪਾ ਰਹੇ ਹਾਂ। ਇਹਦਾ ਮਤਲਬ ਲੋਕ ਧਾਰਨਾ ਹੈ ਕਿਤੇ ਨਾ ਕਿਤੇ, ਇੰਨੀ ਐਂਟੀ ਇਨਕੰਬੈਂਸੀ ਫਿਰ ਨਹੀਂ ਹੈ ਜਿੰਨੀ ਮੰਨੀ ਜਾ ਰਹੀ ਹੈ ਜਾਂ ਜਿੰਨੀ ਦਾਅਵੇ ਕੀਤੇ ਜਾ ਰਹੇ ਨੇ। ਇਹਦਾ ਮਤਲਬ ਹੈ ਲੈਂਡ ਪੂਲਿੰਗ ਵੀ ਠੀਕ ਹੈ, ਵਾਪਸ ਲੈ ਲਈ ਸਰਕਾਰ ਨੇ ਤੇ ਲੋਕ ਸੰਤੁਸ਼ਟ ਹੋ ਗਏ। ਸੋ ਇਸ ਕਰਕੇ ਅਗਰ ਆਮ ਆਦਮੀ ਪਾਰਟੀ ਜਿੱਤਦੀ ਹੈ, ਫਿਰ ਦੂਜੇ ਨੰਬਰ ਤੇ ਕੌਣ ਹੈ? ਕਿਉਂਕਿ 27 ਉਹਦੇ ਨਾਲ ਹੀ ਤੈਅ ਹੋਣਾ ਹੈ। ਅਗਰ ਆਮ ਆਦਮੀ ਪਾਰਟੀ ਨੰਬਰ 1 ਤੇ ਹੈ, ਕੀ ਕਾਂਗਰਸ ਨੰਬਰ 2 ਤੇ ਹੈ? ਅਗਰ ਕਾਂਗਰਸ ਨੰਬਰ 2 ਤੇ ਹੈ ਤਾਂ ਹੀ 27 ਚ ਫਿਰ ਆਮ ਆਦਮੀ ਪਾਰਟੀ ਨਾਲ ਉਹ ਫਾਈਟ ਕਰ ਸਕੇਗੀ। ਅਗਰ akali dal ਨੰਬਰ 2 ਤੇ ਹੈ ਜਾਂ ਪੁਨਰ ਸੁਰਜੀਤ ਨੰਬਰ 2 ਤੇ ਹੈ ਜਾਂ ਬੀਜੇਪੀ ਨੰਬਰ 2 ਤੇ ਹੈ, ਇਹਦਾ ਮਤਲਬ ਹੈ ਫਿਰ ਆਮ ਆਦਮੀ ਪਾਰਟੀ ਨਾਲ ਨੇੜੇ 27 ਦਾ ਮੁਕਾਬਲਾ ਉਹੀ ਧਿਰ ਕਰੇਗੀ ਜਿਹੜੀ ਨੰਬਰ 2 ਤੇ ਆਏਗੀ। ਅਗਰ ਮੰਨ ਲਓ ਵਿਰੋਧੀ ਧਿਰਾਂ ਦੇ ਇਲਜ਼ਾਮ ਕਿ ਸਰਕਾਰ ਨੇ ਧੱਕਾ ਕਰਤਾ, ਸਰਕਾਰ ਨੂੰ ਬਾਹਰ ਕੱਢ ਦਿਓ, ਆਮ ਆਦਮੀ ਪਾਰਟੀ ਤੋਂ ਬਿਨਾਂ ਬਾਕੀ ਪਾਰਟੀਆਂ ਕਿੱਥੇ ਖੜੀਆਂ ਨੇ? ਉੱਥੇ akali dal ਕਿੱਥੇ ਖੜਾ ਹੈ, ਉੱਥੇ ਕਾਂਗਰਸ ਕਿੱਥੇ ਖੜੀ ਹੈ, ਬੀਜੇਪੀ ਕਿੱਥੇ ਖੜੀ ਹੈ, ਪੁਨਰ ਸੁਰਜੀਤ ਕਿੱਥੇ ਖੜਾ ਹੈ? ਇਹਦਾ ਮਤਲਬ ਹੈ ਫਿਰ ਉਹ ਪਾਰਟੀਆਂ 'ਚ ਮੁਕਾਬਲਾ ਦੇਖਾਂਗੇ ਵੀ ਉਹਨਾਂ 'ਚੋਂ ਨੰਬਰ 1 ਤੇ ਕੌਣ ਹੈ, ਚਾਰਾਂ 'ਚੋਂ, ਬਾਕੀਆਂ 'ਚੋਂ। ਇਹਦਾ ਮਤਲਬ ਹੈ ਫਿਰ 27 'ਚ bhagwant mann ਨਾਲ ਮੁਕਾਬਲਾ ਉਹ ਧਿਰ ਕਰੇਗੀ। ਸੋ ਬੜੇ ਦਿਲਚਸਪ ਇਹਨਾਂ ਚੋਣਾਂ ਦੇ ਨਤੀਜੇ ਰਹਿਣ ਵਾਲੇ ਨੇ। Punjab ਦੀ politics ਕਾਂਗਰਸ ਔਰ ਆਮ ਆਦਮੀ ਪਾਰਟੀ ਦੇ ਪੱਖੋਂ ਬੜੀ ਮਹੱਤਵਪੂਰਨ ਹੈ ਕਿ ਕਾਂਗਰਸ ਨੰਬਰ 1 ਤੇ ਰਹਿੰਦੀ ਹੈ ਜਾਂ ਨੰਬਰ 2 ਤੇ, ਆਪ ਨੰਬਰ 1 ਤੇ ਰਹਿੰਦੀ ਹੈ ਜਾਂ ਨੰਬਰ 2 ਤੇ, ਉਹਦੇ ਨਾਲ Punjab ਦੀ politics ਤੈਅ ਹੋਣੀ ਹੈ। ਕਿਉਂਕਿ akali ਦਲਾਂ ਦੀਆਂ ਦੋ ਧਿਰਾਂ ਨੇ, ਉਹ ਅਸੀਂ ਪਹਿਲਾਂ ਵੀ ਪਿਛਲੇ ਪ੍ਰੋਗਰਾਮ 'ਚ ਗੱਲ ਕੀਤੀ ਸੀ ਕਿ akali ਧਿਰਾਂ ਇੱਕ ਦੂਜੇ ਨੂੰ ਹਰਵਾਉਂਦੀਆਂ ਨੇ, sukhbir ਜਿੱਤਦਾ ਜਾਂ panthak ਧਿਰਾਂ ਜਿੱਤਦੀਆਂ ਨੇ, ਜਾਂ ਦੋਵੇਂ ਧਿਰਾਂ ਇੱਕ ਦੂਜੇ ਨੂੰ ਹਰਾ ਦਿੰਦੀਆਂ ਨੇ ਤੇ ਕਾਂਗਰਸ ਜਾਂ ਆਪ ਜਿੱਤ ਜਾਂਦੀ ਹੈ। ਇਹ ਸਾਰੇ ਸਮੀਕਰਨ ਤੈਅ ਕਰਨਗੇ 27 ਦੇ ਵਿੱਚ ਕੀ ਬਣਦਾ। ਸੋ ਬੜਾ ਦਿਲਚਸਪ ਮੁਕਾਬਲਾ 27 ਦਾ ਬਣਨ ਵਾਲਾ ਹੈ ਜ਼ਿਲ੍ਹਾ ਪ੍ਰੀਸ਼ਦ ਔਰ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਨਤੀਜਿਆਂ ਤੋਂ ਬਾਅਦ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, Punjab ਨਾਲ ਜੁੜੇ ਬਹੁਤ ਹੀ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਸੋ ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।